ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਅਸੀਂ ਮਾਂ ਪੁੱਤ ਨੇ ਜਾਣਾ ਹੈਗਾ ਜੀ ਸ਼ਹਿਰ, ਪਰ ਜਿਨ੍ਹਾਂ ਨੇ ਪਸ਼ੂ ਰੱਖੇ ਆ ਉਹਨਾਂ ਨੂੰ ਪਤਾ ਹੀ ਆ, ਜਦ ਤੱਕ ਪਸ਼ੂਆਂ ਦਾ ਕੰਮ ਸਾਰਾ ਨਾ ਨਿਬੇੜੋ ਓਨਾ ਚਿਰ ਆਪਾਂ ਸ਼ਹਿਰ ਨਹੀਂ ਜਾ ਸਕਦੇ, ਕਿਉਂਕਿ ਦੁਪਹਿਰ ਦਾ ਟਾਈਮ ਜਿਹੜਾ ਜੇ ਤਾਂ ਮਨਵੀਰ ਘਰੇ ਹੋਵੇ ਫਿਰ ਸ਼ਹਿਰ ਜਾ ਹੋ ਜਾਂਦਾ, ਨਹੀਂ ਤਾਂ ਫਿਰ ਉਹ ਯੂਨੀਵਰਸਿਟੀ ਜਾਂਦਾ ਕਰਕੇ ਸ਼ਾਮ ਨੂੰ ਹੀ ਟਾਈਮ ਲੱਗਦਾ ਜਾਂ ਸੰਡੇ ਟਾਈਮ ਹੁੰਦਾ ਜਾਂ ਛੁੱਟੀ ਵਾਲੇ ਦਿਨ ਹੀ ਹੁੰਦਾ। ਜਿੱਦਣ ਛੁੱਟੀ ਹੋਵੇ ਜ਼ਿਆਦਾਤਰ ਸ਼ਾਮ ਨੂੰ ਹੀ ਜਾਂਦੇ ਹਾਂ, ਦੁਪਹਿਰ ਨੂੰ ਵੀ ਬਹੁਤ ਗਰਮੀ ਜਿਹੀ ਹੁੰਦੀ ਆ। ਅਤੇ ਇਸ ਕਰਕੇ ਹੁਣ ਮਾਂ ਪੁੱਤ ਚੱਲੇ ਸੀ ਅਸੀਂ ਹਵੇਲੀ, ਅਤੇ ਇੱਥੇ ਆ ਗਏ ਜੀ ਅਸੀਂ ਹਵੇਲੀ ਮੰਗੋ ਕੋਲ, ਗੰਗਾ ਕੋਲ। ਅਤੇ ਹ- ਗੰਗਾ ਦੀ ਜੀ ਆਈ ਕਰਵਾਈ ਹੋਈ ਆ ਅਤੇ ਹਜੇ ਅਸੀਂ ਕੋਈ ਇਹਦਾ ਚੈੱਕਅਪ ਨਹੀਂ ਕਰਵਾਇਆ ਕਿਉਂਕਿ ਹਜੇ ਮਹੀਨਾ ਹੋਇਆ ਇੱਕ। ਅਤੇ ਡਾਕਟਰ ਤੋਂ ਪੁੱਛਿਆ ਸੀ ਤਾਂ ਉਹ ਕਹਿੰਦਾ ਢਾਈ ਮਹੀਨੇ ਜਿਹੜਾ ਪਤਾ ਲੱਗਣਾ, ਪਤਾ ਹੀ ਆ ਉਹ ਤਾਂ ਸਾਰਿਆਂ ਨੂੰ ਢਾਈ ਮਹੀਨੇ ਬਾਅਦ 'ਚ ਚੈੱਕਅਪ ਹੁੰਦਾ। ਅਤੇ ਦੇਖਾਂਗੇ ਆਇਲਿੰਗ ਟੈਸਟ ਇਹਦਾ ਕਰਕੇ ਦੇਖਾਂਗੇ, ਪਹਿਲਾਂ ਤਾਂ ਫੇਲ ਹੀ ਹੋ ਗਿਆ, ਹੁਣ ਦੁਬਾਰਾ ਕਰਕੇ ਦੇਖਾਂਗੇ ਇਹਦਾ ਆਇਲਿੰਗ ਟੈਸਟ ਗੰਗਾ ਦਾ ਕਿਸੇ ਦਿਨ, ਤਾਂ ਫਿਰ ਵੀਡੀਓ ਬਣਾਵਾਂਗੇ ਇਹਦੀ ਆਇਲਿੰਗ ਟੈਸਟ ਦੀ, ਪ੍ਰੈਗਨੈਂਸੀ ਦਾ ਜਿਹੜਾ ਆਇਲਿੰਗ ਟੈਸਟ ਕਰੀਦਾ ਉਹ। ਅਤੇ ਇੱਥੇ ਮੰਗੋ ਨੂੰ ਮਨਵੀਰ ਕਰਨ ਦਿਆ ਸੀ ਸਾਈਡ 'ਤੇ ਵੀ ਮੈਨੂੰ ਖੋਲ੍ਹਾਂ ਇਹਦਾ ਰੱਸਾ ਅਤੇ ਇਹਨੂੰ ਕੱਢਾਂ ਬਾਹਰ, ਕਿਉਂਕਿ ਰਾਤ ਨੂੰ ਆਪਾਂ ਪਸ਼ੂ ਕੱਢ ਦਈਦੇ ਆ ਬਾਹਰ, ਧੂਣੀ ਆਪਾਂ ਲਾ ਜਾਈਦੀ ਆ ਮੱਛਰ ਭਜਾਉਣ ਵਾਲੀ ਅਤੇ ਪੱਖਾ ਵੀ ਲਾ ਦਈਦਾ, ਅਤੇ ਵੈਸੇ ਵੀ ਬਾਹਰ ਸਹੀ ਰਹਿੰਦੀਆਂ। ਅਤੇ ਫਿਰ ਅੰਦਰ ਜਿਹੜੀ ਉਹ ਮੈਂ ਚੰਗੀ ਤਰ੍ਹਾਂ ਸਫਾਈ ਕਰ ਦਿੰਦੀ ਹੁੰਦੀ ਹਾਂ ਅਤੇ ਸਵੇਰ ਤੱਕ ਜਿਹੜਾ ਅੰਦਰ ਵੀ ਆ ਪਸ਼ੂਆਂ ਵਾਲਾ ਕਮਰਾ ਐਨ ਸੁੱਕਾ ਹੁੰਦਾ ਅਤੇ ਵਧੀਆ ਉਹਨੂੰ ਕੀ ਕਹੀਦਾ ਹੋਇਆ ਹੁੰਦਾ। ਅਤੇ ਸੋ ਇਸ ਕਰਕੇ ਹੁਣ ਐਨ ਬਾਹਰ ਸਾਫ਼ ਆ ਅਤੇ ਸਵੇਰ ਨੂੰ ਉਹਨੂੰ ਕੀ ਕਹੀਦਾ ਅੰਦਰ ਇਹਦੀ ਸਫਾਈ ਹੁੰਦੀ ਆ ਅਤੇ ਬਾਹਰੋਂ ਸਵੇਰ ਨੂੰ ਕਰ ਦਈਦਾ, ਥਾਂ ਬਦਲ ਦਈਦਾ। ਮਨੀ ਮੰਨਦਾ ਨਹੀਂ ਸੀ, ਥਾਂ ਬਦਲਣ ਨਹੀਂ ਸੀ ਦਿੰਦਾ ਹੁੰਦਾ। ਮੈਨੂੰ ਕਿਹਾ ਥਾਂ ਬਦਲੀਦਾ ਹੁੰਦਾ ਵੀ ਇੱਕ ਥਾਂ 'ਤੇ ਫਿਰ ਉਹ ਸੁੱਕ ਜਾਂਦਾ ਸਾਰਾ ਕੁਛ ਅਤੇ ਫਿਰ ਦੂਜੇ ਥਾਂ 'ਤੇ ਦੂਜੇ ਥਾਂ 'ਤੇ ਸਫਾਈ ਕਰ ਲਓ ਅਤੇ ਫਿਰ ਉਹ ਸੁੱਕ ਜਾਂਦਾ, ਵੀ ਅਦਲਾ ਬਦਲੀ ਥਾਂ ਦੀ ਜਿਹੜੀ ਪਸ਼ੂ ਦੀ ਉਹ ਕਰਨੀ ਚਾਹੀਦੀ ਆ। ਅਤੇ ਇੱਥੇ ਮਨੀ ਨੇ ਮੰਗੋ ਕੱਢ ਦਿੱਤੀ ਜੀ ਬਾਹਰ, ਤਾਂ ਮੈਂ ਇਸ ਵਿਹੜੇ ਵਿੱਚ ਲਾ ਲਿਆ ਚੰਗੀ ਤਰ੍ਹਾਂ ਝਾੜੂ, ਕਿਉਂਕਿ ਉੱਥੇ ਬੰਨ੍ਹਣੀ ਆ ਜੀ ਆਪਣੀ ਗੰਗਾ। ਅਤੇ ਸਾਫ਼ ਤਾਂ ਸੀਗਾ ਹੀ ਇੱਥੇ, ਗੋਹਾ ਗੋਹਾ ਨਹੀਂ ਸੀ, ਪਰ ਆਪਾਂ ਇਹੋ ਪੱਤਿਆਂ ਪੁੱਤਿਆਂ ਕਰਕੇ ਫਿਰ ਝਾੜੂ ਲਾ ਦੇਈਦਾ ਤਾਂ ਜੋ ਇਹ ਵਿਹੜਾ ਜਿਹੜਾ ਹਵੇਲੀ ਵਾਲਾ ਫਿਰ ਇਹੋ ਸਾਫ਼ ਜਿਹੜਾ ਉਹ ਸੋਹਣਾ ਲੱਗਦਾ, ਉਹਨੂੰ ਕੀ ਕਹੀਦਾ ਸਫਾਈ ਹੋਈ ਹੋਵੇ। ਅਤੇ ਪਸ਼ੂਆਂ ਦੇ ਵਿੱਚ ਵੀ ਨਰਕ ਜਿਹਾ ਬਣਾਈ ਰੱਖੋ ਅਤੇ ਆਪਦਾ ਵੀ ਨਹੀਂ ਆਉਣ ਨੂੰ ਜੀਅ ਕਰਦਾ ਅਤੇ ਚੰਗਾ ਵੀ ਨਹੀਂ ਲੱਗਦਾ, ਕੋਈ ਹੋਰ ਵੀ ਦੇਖਦਾ ਤਾਂ ਚੰਗਾ ਨਹੀਂ ਲੱਗਦਾ। ਜੋ ਪਸ਼ੂ ਆ ਤਾਂ ਇਹਦਾ ਮਤਲਬ ਇਹ ਨਹੀਂ ਵੀ ਪਸ਼ੂਆਂ ਥੱਲੇ ਨਰਕ ਰੱਖੀ ਰੱਖੋ। ਅਤੇ ਸੋ ਆਪਾਂ ਇਸ ਕਰਕੇ ਚੰਗੀ ਤਰ੍ਹਾਂ ਸਫਾਈ ਜਿਹੜੀ ਉਹ ਪਸ਼ੂਆਂ ਥੱਲੇ ਕਰੀਦੀ ਆ, ਉਹ ਵੀ ਰੋਜ਼ਾਨਾ ਦੋ ਟਾਈਮ ਵੀ ਕਰ ਦਈਦੀ ਆ, ਤਿੰਨ ਟਾਈਮ ਵੀ ਕਰ ਦਈਦੀ ਆ। ਜਿੱਦਣ ਛੁੱਟੀ ਹੋਵੇ ਮਨੀ ਨੂੰ ਤਿੰਨ ਟਾਈਮ ਵੀ ਕਰ ਲਈਦੀ ਆ। ਵੈਸੇ ਸਵੇਰ ਸ਼ਾਮ ਪੱਕਾ ਹੀ ਅਸੀਂ ਜਿਹੜੀ ਸਫਾਈ ਚੰਗੀ ਤਰ੍ਹਾਂ ਕਰੀਦੀ ਕਰੀਦੀ ਆ। ਅਤੇ ਸ਼ਾਮ ਨੂੰ ਆਪਾਂ ਦਿਨ ਢਲਣ ਤੋਂ ਪਹਿਲਾਂ ਕਰ ਲਈਦੀ ਆ, ਮਤਲਬ ਕਿ ਰਹਿਰਾਸ ਦਾ ਟਾਈਮ ਜਦੋਂ ਬਾਬਾ ਜੀ ਪਾਠ ਕਰਦੇ ਆ ਉਸ ਤੋਂ ਪਹਿਲਾਂ ਆਪਾਂ ਸਫਾਈ ਜਿਹੜੀ ਕਰ ਲਈਦੀ ਆ, ਕਿਉਂਕਿ ਮਨੀ ਦਾ ਬਾਬਾ ਸ਼ਾਮ ਨੂੰ ਗੋਹਾ ਨਹੀਂ ਚੱਕਣ ਦਿੰਦਾ। ਮਤਲਬ ਕਿ ਉਹ ਰੱਬ ਜਾਣੇ, ਸਾਨੂੰ ਇਹ ਨਹੀਂ ਪਤਾ ਵੀ ਇਹ ਸਹੀ ਆ ਜਾਂ ਗਲਤ ਆ, ਬਟ ਬਾਪੂ ਦੇ ਕਹਿਣ ਦੇ ਮੁਤਾਬਿਕ ਜੇ ਕੋਈ ਸ਼ਾਮ ਨੂੰ ਗੋਹਾ ਚੱਕਦਾ, ਬੱਠਲ ਸਿਰ 'ਤੇ ਚੱਕਦਾ, ਜਿਹੜਾ ਚੱਕਦਾ ਕਿ ਉਹਦੀ ਨਿਗਾਹ ਘਟਣ ਲੱਗ ਪੈਂਦੀ। ਅਤੇ ਮਨੀ ਦੀ ਤਾਂ ਨਿਗਾਹ ਅੱਗੇ ਥੋੜ੍ਹੀ ਘੱਟ ਆ, ਜ਼ਿਆਦਾ ਨਹੀਂ ਗੀ, ਥੋੜ੍ਹੀ ਨੋਰਮਲ ਜਿਹੀ ਘੱਟ ਆ। ਅਤੇ ਇਸ ਕਰਕੇ ਆਪਾਂ ਜਦੋਂ ਦਿਨ ਛੁਪ ਜਾਂਦਾ ਉਦੋਂ ਗੋਹਾ ਗੋਹਾ ਨਹੀਂ ਚੱਕੀਦਾ, ਪਹਿਲਾਂ ਹੀ ਚੱਕ ਲਈਦਾ। ਬਾਕੀ ਆਪਾਂ ਨੂੰ ਇੱਕ ਵੀਰ ਜੀ ਨੇ ਦੱਸਿਆ ਸੀਗਾ ਅੱਖਾਂ ਦੀ ਮਨੀ ਦੀ ਮੈਡੀਸਿਨ, ਅਤੇ ਇਹਦਾ ਜੁੱਸਾ ਜਿਹੜਾ ਗਰਮ ਹੈ, ਇਸ ਕਰਕੇ ਨਹੀਂ ਸੀ ਮੈਂ ਉਹ ਦਵਾਈ ਬਣਾਈ ਅੱਖਾਂ ਦੀ ਜਿਹੜੀ ਬਦਾਮਾਂ ਤੋਂ ਬਣਦੀ ਆ, ਮਿਰਚ ਪਾ ਕੇ, ਕਾਲੀ ਮਿਰਚ ਪਾ ਲਓ ਚਾਹੇ ਚਿੱਟੀ ਮਿਰਚ ਪਾ ਲਓ ਅਤੇ ਬਦਾਮ ਪਾ ਲਓ, ਸੌਂਫ ਪਾ ਲਓ, ਇਹ ਵਾਲੀਆਂ ਜਿਹੜੀਆਂ ਚੀਜ਼ਾਂ ਪਾ ਕੇ। ਉਹ ਗਰਮੀ ਜ਼ਿਆਦਾ ਕਰਕੇ ਨਹੀਂ ਸੀ ਮੈਂ ਬਣਾਈ, ਅਤੇ ਦੁੱਧ ਨਾਲ ਦੇਣਾ ਉਹ ਇੱਕ ਚਮਚ। ਉਹ ਹੁਣ ਮੈਂ ਬਣਾਉਂਗੀ ਸਰਦੀਆਂ ਦੇ ਵਿੱਚ। ਮੈਂ ਪਹਿਲਾਂ ਵੀ ਇਹਦੇ ਲਈ ਬਣਾਈ ਸੀ ਮਨਵੀਰ ਵਾਸਤੇ, ਪਰ ਅਸੀਂ ਵਿੱਚ ਕਾਲੀ ਮਿਰਚ ਨਹੀਂ ਸੀ ਪਾਈ, ਚਿੱਟੀ ਮਿਰਚ ਪਾਈ ਸੀ ਉਹਦੇ ਵਿੱਚ। ਅਤੇ ਇੱਥੇ ਮੰਗੋ ਨੂੰ ਦੇਵਾਂਗੇ ਜੀ ਆਪਾਂ ਫੀਡ, ਅਤੇ ਦੇਖੋ ਕਿੰਨੇ ਧਿਆਨ ਨਾਲ ਦੇਖਦੀ ਫੀਡ ਵੱਲ। ਇਹਨੂੰ ਇਹ ਵਾਲੀ ਫੀਡ ਬਿਲਕੁਲ ਪਸੰਦ ਨਹੀਂ, ਅਸੀਸ ਫੀਡ। ਇਹ ਟਿਵਾਣਾ ਫੀਡ ਡਾਕਟਰ ਨੇ ਬੰਦ ਕਰਾ ਦਿੱਤੀ ਸੀਗੀ ਕਿਉਂਕਿ ਮੰਗੋ ਹਜੇ ਤੱਕ ਨਹੀਂ ਪ੍ਰੈਗਨੈਂਟ ਹੋਈ, ਕਨਸੀਵ ਹੋਇਆ ਹੋਇਆ ਇਹਦਾ। ਉਹ ਡਾਕਟਰ ਹੋ ਕਰ ਲੈਂਦੀ ਸੀ ਕਨਸੀਵ, ਪਰ ਕਿੰਨੇ ਚਿਰ ਬਾਅਦ 'ਚ ਉਹ ਇਹਦਾ ਉਹ ਫਿਰ ਦੁਬਾਰਾ ਹੀਟ 'ਚ ਆ ਜਾਂਦੀ ਸੀ। ਫਿਰ ਡਾਕਟਰ ਨੇ ਦੱਸਿਆ, ਕਹਿੰਦਾ ਇਹ ਟਿਵਾਣਾ ਫੀਡ ਦਾ ਹੀ ਕੰਪਲੇਂਟਾਂ ਆਉਂਦੀਆਂ ਇਹੋ ਵੀ ਪਸ਼ੂ ਇਹਨਾਂ ਨਾਲ ਦੁੱਧ ਤਾਂ ਬਹੁਤ ਦਿੰਦੇ ਆ ਪਰ ਕਿਸੇ ਪਾਸੇ ਨਹੀਂ ਲੱਗਦੇ। ਅਤੇ ਅਸੀਂ ਇਹ ਅਜ਼ਮਾ ਕੇ ਦੇਖਿਆ ਹੋਇਆ ਵੀ ਟਿਵਾਣਾ ਫੀਡ ਪਾਉਣ ਦੇ ਨਾਲ ਇਹਦਾ ਦੁੱਧ ਇੱਕਦਮ ਵੱਧ ਜਾਂਦਾ ਸੀ। ਜਿੰਨੀ ਤੁਸੀਂ ਫੀਡ ਪਾਈ ਜਾਓਗੇ, ਖਾਈ ਜਾਊਗੀ, ਉਨਾ ਹੀ ਦੁੱਧ ਵੱਧ ਜਾਂਦਾ ਸੀ। ਹੁਣ ਅਸੀਂ ਉਹ ਫੀਡ ਬੰਦ ਕੀਤੀ ਹੈ ਅਤੇ ਇਹਦਾ ਦੁੱਧ ਬਹੁਤ ਘੱਟ ਗਿਆ, ਅਤੇ ਹੁਣ ਅਸੀਂ ਅਸੀਸ ਫੀਡ ਇਹ ਵਾਲੀ ਪਾਉਂਦੇ ਹਾਂ। ਅਤੇ ਪਤਾ ਨਹੀਂ ਇਹ ਖਾਂਦੀ ਨਹੀਂ, ਅਤੇ ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਜਿਹੜਾ ਉਹ ਪਾ ਦਈਦਾ ਅਸੀਂ, ਅਤੇ ਫਿਰ ਮਿਕਸ ਕਰ ਦਈਦਾ, ਜ਼ਿਆਦਾ ਨਹੀਂ ਪਾਈਦਾ, ਥੋੜ੍ਹਾ ਜਿਹਾ ਪਾ ਕੇ ਅਤੇ ਮਿਕਸ ਕਰ ਦਈਦਾ, ਅਤੇ ਫਿਰ ਇਹੋ ਜਿਹੜੀ ਅਸੀਸ ਫੀਡ ਖਾਂਦੀ ਆ, ਨਹੀਂ ਤਾਂ ਮੈਡਮ ਜੀ ਇਹਨੂੰ ਮੂੰਹ ਨਹੀਂ ਲਾਉਂਦੀ। ਅਤੇ ਡਾਕਟਰ ਨੇ ਅਸੀਸ ਫੀਡ ਹੀ ਰਿਕਮੈਂਡ ਕੀਤੀ ਆ ਵੀ ਇਹੋ ਹੀ ਪਾਓ ਇਹਨੂੰ ਜਦ ਤੱਕ ਇਹੋ ਕਨਸੀਵ ਜਿਹੜਾ ਉਹ ਨਹੀਂ ਕਰ ਲੈਂਦੀ। ਅਤੇ ਇੱਥੇ ਮੈਂ ਘਰੋਂ ਲੈ ਕੇ ਆਈ ਸੀਗੀ, ਕੇਲੇ ਪਏ ਹੋਏ ਸੀ ਥੋੜ੍ਹੇ ਜਿਹੇ ਅਤੇ ਛਿੱਲਾਂ ਛੁੱਲਾਂ ਸੀਗੀਆਂ, ਨਿੰਬੂ ਸੀਗੇ, ਅਤੇ ਮੈਂ ਕਿਹਾ ਮੈਂ ਉਹ ਪਾਵਾਂ ਇਹਨਾਂ ਨੂੰ। ਪਹਿਲਾਂ ਗੰਗਾ ਦੀ, ਇੱਦਾਂ ਗੰਗਾ ਨੇ ਮੇਰੇ ਬਿਲਕੁਲ ਨਹੀਂ ਮਾਰਨਾ, ਉੱਦਾਂ ਤਾਂ ਮੈਨੂੰ ਬਹੁਤ ਡਰਾਉਂਦੀ ਹੈ ਇਹੋ, ਪਰ ਮੈਂ ਡਰਦੀ ਨਹੀਂ ਹੁਣ ਇਹਦੇ ਕੋਲੋਂ। ਅਤੇ ਇਹ ਜੀ ਉਹਨੂੰ ਕੀ ਕਹੀਦਾ ਮੰਗੋ ਵਾਸਤੇ, ਅਤੇ ਬਾਕੀ ਛਿੱਲਾਂ ਮੈਂ ਮੰਗੋ ਵਾਲੀ ਫੀਡ ਵਿੱਚ ਪਾ ਦੂੰਗੀ, ਅਤੇ ਨਿੰਬੂ ਆ, ਨਿੰਬੂ ਵੀ ਫੀਡ ਦੇ ਵਿੱਚ ਹੀ ਪਾ ਦਾਂਗੇ। ਅਤੇ ਸ਼ਹਿਰ ਜਾਣ ਕਰਕੇ ਫਿਰ ਇੱਦਾਂ ਨਹੀਂ ਹੁੰਦਾ ਵੀ ਕੋਈ ਕੰਮ ਛੱਡ ਕੇ ਚਲੇ ਜਾਈਏ, ਸਗੋਂ ਦੀ ਇਹ ਹੁੰਦਾ ਵੀ ਜਿਹੜਾ ਕੰਮ ਕੋਈ ਹੈਗਾ ਉਹ ਵੀ ਕਰਕੇ ਜਾਈਏ, ਜਿਹੜੀ ਟੈਨਸ਼ਨ ਜਿਹੀ ਨਾ ਹੋਊਗੀ ਆ ਕੇ ਹਵੇਲੀ ਆਹ ਕੰਮ ਹੋਣ ਵਾਲਾ ਪਿਆ। ਅਤੇ ਇਸ ਕਰਕੇ ਸਾਰੇ ਜਿਹੜੇ ਉਹ ਕੰਮ ਨਿਬੇੜ ਕੇ ਹੀ ਜਾਈਦਾ, ਸਗੋਂ ਦੀ ਐਕਸਟਰਾ ਕੰਮ ਕਰਕੇ ਜਾਈਦਾ, ਘੱਟ ਨਹੀਂ ਕਰੀਦਾ, ਅਤੇ ਤਾਂ ਜੋ ਸਵੇਰ ਨੂੰ ਵੀ ਕੋਈ ਟੈਨਸ਼ਨ ਨਾ ਹੋਵੇ ਕੰਮ ਦੀ ਅਤੇ ਸ਼ਾਮ ਨੂੰ ਆ ਕੇ ਵੀ ਇਹ ਨਾ ਹੋਵੇ ਵੀ ਅਸੀਂ ਆਹ ਕੰਮ ਜਿਹੜਾ ਉਹ ਨਹੀਂ ਕੀਤਾ। ਅਤੇ ਹੁਣ ਜੀ ਮੈਂ ਬਾਲਟੀ ਧੋ ਲੂੰਗੀ ਦੁੱਧ ਵਾਲੀ, ਅਤੇ ਫਿਰ ਆਪਾਂ ਇਹਦੀ ਕੱਢਾਂਗੇ ਧਾਰ। ਇਹ ਦੇਖਿਓ ਹੁਣ ਇਹਦੇ ਵਿੱਚ ਮੈਂ ਫੀਡ 'ਚ ਪਾਈ ਹੋਈ ਆ ਨਾ ਉਹ ਸਰ੍ਹੋਂ ਦਾ ਤੇਲ ਪਾਇਆ ਨਾ, ਅਤੇ ਹੁਣ ਇਹਨੇ ਫੀਡ ਖਾ ਲੈਣੀ ਇਹ ਅਸੀਸ। ਅਤੇ ਟਿਵਾਣਾ ਫੀਡ 'ਤੇ ਪਤਾ ਨਹੀਂ ਜਿੱਦਾਂ ਇਹਨੂੰ ਨਸ਼ਾ ਜਿਹਾ ਨਹੀਂ ਲੱਗ ਗਿਆ ਹੁੰਦਾ ਇਹਨੂੰ ਮੰਗੋ ਨੂੰ ਟਿਵਾਣਾ ਫੀਡ ਦਾ, ਉਹ ਤਾਂ ਬੜੀ ਖੁਸ਼ ਹੋ ਕੇ ਖਾਂਦੀ ਹੁੰਦੀ ਸੀ, ਜਿੰਨੀ ਮਰਜ਼ੀ ਪਾ ਲਓ, ਅਤੇ ਦੁੱਧ ਵੀ ਉਹਦੇ ਨਾਲ ਇਹਦਾ ਬਹੁਤ ਹੁੰਦਾ ਸੀਗਾ।
ਹੁਣ ਤਾਂ ਦੁੱਧ ਕਾਫੀ ਘੱਟ ਗਈ ਆ ਅਤੇ ਹੁਣ ਤਾਂ ਬਸ ਕਿਸੇ ਪਾਸੇ ਲੱਗ ਜਾਵੇ, ਨਹੀਂ ਤਾਂ ਇੱਦਾਂ ਹੀ ਸਾਂਭਣੀ ਪੈਣੀ ਆ। ਅੱਵਲ ਤਾਂ ਉਹ ਹੋ ਜਾਣੀ, ਡਾਕਟਰ ਕਹਿੰਦਾ ਇਹ ਕਿਹੜਾ ਪਹਿਲਣ ਆ ਵੀ ਹੋ ਜਾਣੀ ਆ ਥੋੜ੍ਹਾ। ਬਾਕੀ ਠੋਕਰਾਂ ਖਾ ਖਾ ਕੇ ਬੰਦੇ ਨੂੰ ਪਤਾ ਲੱਗਦਾ। ਹੁਣ ਕਈ ਤਰ੍ਹਾਂ ਦੀ ਅਕਲ ਆ ਗਈ। ਇੱਕ ਤਾਂ ਅਕਲ ਇਹੋ ਆ ਗਈ ਕਿ ਜਦੋਂ ਵੀ ਪਸ਼ੂ ਸੂੰਦਾ, ਉਹਦੀ ਪਹਿਲੀ ਹੀਟ ਛੱਡ ਕੇ ਦੂਜੀ ਹੀਟ 'ਤੇ ਜਿਹੜਾ ਉਹਦੇ ਉਹਦੀ ਏ ਆਈ ਜਿਹੜੀ ਉਹ ਕਰਵਾ ਦੇਵੋ। ਅਤੇ ਇਹ ਜਿਹੜੀਆਂ ਇੱਦਾਂ ਦੀਆਂ ਗੱਲਾਂ ਵਾ, ਠੋਕਰਾਂ ਖਾ ਖਾ ਕੇ ਜਦੋਂ ਬੰਦਾ ਪਸ਼ੂਆਂ 'ਚ ਪੈ ਜਾਵੇ, ਕੁਛ ਵੀ ਆ ਤਾਂ ਪਤਾ ਲੱਗਦਾ, ਉੱਦਾਂ ਜਿਹੜਾ ਉਹ ਨਹੀਂ ਪਤਾ ਲੱਗਦਾ। ਅਤੇ ਇੱਕ ਇਹ ਅਕਲ ਆ ਗਈ ਵੀ ਜਦੋਂ ਬ ਪਸ਼ੂ ਦੇ ਲਵਾਈ ਆ, ਏ ਆਈ ਕਰਵਾਈ ਆ ਪਸ਼ੂ ਦੇ, ਤਾਂ ਇਹਦੀ ਫੀਡ ਜਿਹੜੀ ਉਹ ਬੰਦ ਕਰ ਦਿਓ ਕੁਛ ਟਾਈਮ ਲਈ। ਅਤੇ ਖਾਸ ਕਰਕੇ ਉਹ ਕਹਿੰਦਾ ਟਿਵਾਣਾ ਫੀਡ ਨਾ ਦਿਓ, ਬਾਕੀ ਅਸੀਸ ਫੀਡ ਹੋਈ, ਨੋਰਮਲ ਜੀ ਕੋਈ ਵੀ ਫੀਡ ਜਿਹੜੀ ਉਹ ਤੁਸੀਂ ਦੇ ਸਕਦੇ ਆ। ਅਤੇ ਘਰ ਦਾ ਚੋਕਰ ਵੀ ਬਣਾਇਆ ਹੋਇਆ ਸੀ, ਫੀਡ ਘਰ ਦੀ ਬਣਾਈ ਹੋਈ ਸੀ, ਅਤੇ ਉਹ ਇਹਨੇ ਦੋ ਤਿੰਨ ਦਿਨ ਹੀ ਖਾਧੀ ਮੈਡਮ ਨੇ ਬਹੁਤ ਖੁਸ਼ੀ ਨਾਲ, ਬਾਅਦ ਵਿੱਚ ਇਹਨੇ ਖਾਧੀ ਨਹੀਂ। ਅਤੇ ਉਹ ਅਸੀਂ ਹੁਣ ਕਿਤੇ ਕਿਤੇ ਉਹ ਅਸੀਂ ਪਾ ਦਈਦੀ ਆ, ਰੋਜ਼ਾਨਾ ਉਹ ਨਹੀਂ ਖਾਂਦੀ। ਕਿਸੇ ਟਾਈਮ ਉਹ ਪਾ ਦਈਦੀ, ਕਿਸੇ ਟਾਈਮ ਅਸੀਸ ਫੀਡ ਪਾ ਦਈਦੀ। ਮਨੀ ਉੱਧਰ ਪੱਠੇ ਵੱਢਣ ਲੱਗ ਪਿਆ ਸੀ ਅਤੇ ਇਹ ਮਨੀ ਨੇ ਪੱਠੇ ਵੱਢ ਕੇ ਜੀ ਕੁਤਰ ਵੀ ਲਏ ਆ ਅਤੇ ਮੈਂ ਜਿਹੜੀ ਅੰਦਰ ਦੀ ਸਫਾਈ ਕਰਤੀ ਸੀਗੀ। ਅੰਦਰ ਬਹੁਤ ਖਲਾਰਾ ਸੀ ਅਤੇ ਮੈਂ ਕਿਹਾ ਮੈਂ ਅੰਦਰ ਦੀ ਸਫਾਈ ਕਰ ਦਿੰਦੀ ਹਾਂ ਅਤੇ ਫਿਰ ਅਸੀਂ ਮਾਂ ਪੁੱਤ ਇਸ ਤੋਂ ਬਾਅਦ ਹੋਵਾਂਗੇ ਵਿਹਲੇ। ਇਹ ਜੀ ਆਪਾਂ ਸੁੱਚ ਬੰਦ ਕਰ ਦਿੱਤਾ ਮੋਟਰ ਦਾ ਅਤੇ ਇਹ ਵੀ ਮੈਂ ਸਾਰੀ ਸਫਾਈ ਕਰ ਦਿੱਤੀ ਆ। ਕਿਸੇ ਦਿਨ ਅੱਧੇ ਅਸੀਂ ਗੱਦੇ ਖੜ੍ਹੇ ਕਰ ਜਾਈਦੇ ਆ ਤਾਂ ਜੋ ਹੋਰ ਵੀ ਚੰਗੀ ਤਰ੍ਹਾਂ ਕਮਰਾ ਸੁੱਕ ਜਾਵੇ। ਕੱਲ੍ਹ ਖੜ੍ਹੇ ਕਰ ਗਏ ਸੀ ਗੱਦੇ ਅਤੇ ਅੱਜ ਇੱਦਾਂ। ਅਤੇ ਹੁਣ ਆਪਾਂ ਜੀ ਦੇ ਦਾਂਗੇ ਪਸ਼ੂਆਂ ਨੂੰ ਧੂਣੀ ਮੱਛਰ ਵਾਸਤੇ। ਇਹ ਜੀ ਜਿਹੜੀ ਖਰਾਬ ਪਰਾਲੀ ਹੁੰਦੀ ਆ ਉਹ ਆ, ਵਿੱਚ ਕੁਛ ਛਿੱਟੀਆਂ ਜਿਹੀਆਂ ਰੱਖੀਆਂ ਹੋਈਆਂ ਅਤੇ ਇੱਕ ਹਵਨ ਸਮੱਗਰੀ ਹੁੰਦੀ ਆ ਉਹ ਪਾ ਦਈਦੀ ਆ। ਉਹਦੇ ਨਾਲ ਫਿਰ ਮੱਛਰ ਮੱਖੀ ਜਿਹੜਾ ਉਹ ਉੱਡ ਜਾਂਦਾ, ਘੱਟ ਹੋ ਜਾਂਦਾ ਕਾਫੀ। ਅਤੇ ਵੈਸੇ ਵੀ ਉਹਦੀ ਮਹਿਕ ਜਿਹੜੀ ਉਹ ਬਹੁਤ ਸੋਹਣੀ ਆਉਂਦੀ। ਇਹ ਆ ਜੀ ਉਹ ਹਵਨ ਸਮੱਗਰੀ, ਉਹ ਪਾ ਦਾਂਗੇ ਆਪਾਂ। ਅਤੇ ਫਿਰ ਉਹਨੂੰ ਕੀ ਕਹੀਦਾ ਇਹਦਾ ਧੂੰਆਂ ਜਿਹੜਾ ਉਹ ਤਕਰੀਬਨ ਹੁੰਦਾ ਰਹੂਗਾ ਅਤੇ ਪਸ਼ੂ ਚੈਨ ਨਾਲ ਜਿਹੜੇ ਉਹ ਬਾਹਰ ਬੈਠ ਜਾਂਦੇ ਆ। ਵੈਸੇ ਤਾਂ ਪੱਖਾ ਚੱਲਦਾ ਰਹਿੰਦਾ, ਪਰ ਫਿਰ ਵੀ ਇਹਨਾਂ ਵੀ ਬਹੁਤ ਫਰਕ ਪੈਂਦਾ ਹਵਨ ਸਮੱਗਰੀ ਨਾਲ ਵੀ। ਅਤੇ ਇਹ ਜੀ ਮੈਂ ਰੱਖ ਦਿੱਤੀ ਆ ਇੱਥੇ, ਹੁਣ ਇਹਦਾ ਆਪੇ ਧੂੰਆਂ ਜਿਹੜਾ ਉਹ ਹੁੰਦਾ ਰਹੂਗਾ। ਅਤੇ ਅੰਦਰ ਵੀ ਸਵੇਰ ਨੂੰ ਆਈਏ ਨਾ, ਇਹਦੀ ਹਵਨ ਸਮੱਗਰੀ ਦੀ ਜਿਹੜੀ ਮਹਿਕ ਦੇ ਨਾਲ ਜਿਹੜਾ ਇਹਨਾਂ ਦਾ ਕਮਰਾ ਵੀ ਆ, ਉਹ ਤੋਂ ਗੋਹੇ ਗੋਹੇ ਜਿਹੜੀ ਮਹਿਕ ਨਹੀਂ ਆਉਂਦੀ, ਉਹ ਸਮੈਲ ਨਹੀਂ ਹੁੰਦੀ। ਮਹਿਕ ਕਹੀ ਜਾਂਦੀ ਆ ਅਤੇ ਵਧੀਆ ਜਿਹੜੀ ਮਹਿਕ ਉਹ ਆਉਂਦੀ ਆ, ਸਮੈਲ ਨਹੀਂ ਆਉਂਦੀ। ਅਤੇ ਇਹ ਜੀ ਸਾਡੀ ਪ੍ਰੈਸ, ਮੈਂ ਹੁਣ ਸ਼ਹਿਰ ਚੱਲੀ ਸੀ, ਆਪਣੇ ਲਈ ਸੂਟ ਪ੍ਰੈਸ ਕਰਨ ਲੱਗੀ ਸੀ ਜਿਹੜਾ ਮੈਂ ਪਿੰਕ ਜਿਹਾ ਸਟਿਚ ਕੀਤਾ ਅਤੇ ਉਹ ਪ੍ਰੈਸ ਚੱਲਣੋਂ ਹੀ ਹਟ ਗਈ, ਖਰਾਬ ਹੋ ਗਈ। ਹੁਣ ਮੈਂ ਜਿਹੜਾ ਘਰੇ ਸੂਟ ਪਾਉਂਦੀ, ਇਹੋ ਇੱਕ ਹਨੇਰਾ ਵੀ ਹੋ ਗਿਆ ਸੀਗਾ, ਵਾਈਟ ਜਿਹਾ ਫਰੋਕ ਸੂਟ। ਮੈਂ ਕਿਹਾ ਮਨੀ ਹੁਣ ਕਾਹਲੀ ਕਾਹਲੀ ਇਹੋ ਹੀ ਪਾ ਜਾਂਦੇ ਹਾਂ ਵੀ ਲੇਟ ਬਹੁਤ ਹੋ ਗਏ ਹਾਂ ਆਪਾਂ। ਅਤੇ ਮੈਂ ਕਿਹਾ ਇਹ ਪ੍ਰੈਸ ਵੀ ਜਿਹੜੀ ਉਹ ਨਾਲ ਲੈ ਕੇ ਜਾਈਏ। ਇਹ ਬਹੁਤ ਪੁਰਾਣੀ ਪ੍ਰੈਸ ਆ ਜੀ, ਮਨੀ ਦਾ ਬਾਬਾ ਲੈ ਕੇ ਆਇਆ ਸੀ ਮਸਕਟ ਤੋਂ, I think ਚਾਲੀ ਸਾਲ ਹੋ ਗਏ ਇਸ ਪ੍ਰੈਸ ਨੂੰ, ਤਾਂ ਅਸੀਂ ਬਹੁਤ ਸੰਭਾਲ ਕੇ ਰੱਖੀ ਹੋਈ ਆ। ਮਨੀ ਦਾ ਡੈਡੀ ਉਦੋਂ ਬਹੁਤ ਛੋਟੇ ਸੀ ਜਦੋਂ ਮਨੀ ਦਾ ਬਾਬਾ ਮਸਕਟ ਗਿਆ ਸੀ ਅਤੇ ਉੱਥੋਂ ਆਏ ਸੀ, ਅਤੇ ਚਾਲੀ ਸਾਲ ਹੋ ਚੱਲੇ ਇਸ ਪ੍ਰੈਸ ਨੂੰ। ਮੈਂ ਕਿਹਾ ਮਨੀ ਦੇਖ ਮੇਰਾ ਕੀ ਬਣਿਆ ਹੋਇਆ, ਮੈਂ ਉਹੀ ਘਰ ਵਾਲੇ ਕੱਪੜੇ ਪਾ ਕੇ ਚੱਲੀ ਹਾਂ, ਸੂਟ ਤਕਰੀਬਨ ਹੁਣ ਘਰੇ ਪਾਈਦਾ। ਅਤੇ ਮੈਂ ਇੱਥੇ ਜੀ ਬੰਨ੍ਹਦਾ ਆਪਣੀ ਪਗੀ ਨੂੰ, ਕਿਉਂਕਿ ਇਹਨੇ ਇੱਥੇ ਮੂਹਰੇ ਹੀ ਬੈਠੇ ਰਹਿਣਾ ਸੀ ਜਦ ਤੱਕ ਆਉਂਦੇ ਨਹੀਂ, ਫਿਰ ਬਾਹਰ ਨਾ ਚਲੇ ਜਾਵੇ, ਇਸ ਕਰਕੇ ਇੱਥੇ ਮੈਂ ਬੰਨ੍ਹ ਦਿੱਤੀ, ਕਿਉਂਕਿ ਗੱਡੀ ਕੱਢਣੀ ਆ ਫਿਰ ਇਹਦਾ ਡਰ ਹੁੰਦਾ, ਭੱਜੀ ਫਿਰਦੀ ਹੁੰਦੀ, ਟਾਇਰ ਟੂਰ ਦੇ ਥੱਲੇ ਆਉਣ ਦਾ ਵੀ ਡਰ ਹੁੰਦਾ, ਇਸ ਕਰਕੇ। ਅਤੇ ਇੱਥੇ ਜੀ ਆਪਾਂ ਹੋ ਗਏ ਹਾਂ ਜੀ ਰੈਡੀ ਅਤੇ ਆਪਣੇ ਪਾ ਲਈਏ ਵਾਲੇ ਸਲੀਪਰ ਜੇ ਅਤੇ ਫਿਰ ਆਪਾਂ ਚੱਲੀਏ ਸ਼ਹਿਰ ਨੂੰ। ਮੈਨੂੰ ਬੜਾ ਅਜੀਬ ਜਿਹਾ ਲੱਗਣ ਦਿਆ ਸੀ ਕਿਉਂਕਿ ਮੇਰੇ ਸੂਟ ਨੂੰ ਬਹੁਤ ਵੱਟ ਪਏ ਹੋਏ ਸੀ ਅਤੇ ਪਰ ਉਹ ਖਰਾਬ ਹੋ ਗਈ ਪ੍ਰੈਸ। ਜਾਂਦੇ ਜਾਂਦੇ ਇੰਨਾ ਹਨੇਰਾ ਹੋ ਗਿਆ ਅਤੇ ਅੱਜ ਜੀ ਗਾਲਾਂ ਦਾ ਥਾਂ ਬਣ ਗਿਆ। ਅੱਜ ਤਾਂ ਪੱਕਾ ਬਾਪੂ ਉਹਨੂੰ ਕੀ ਕਹੀਦਾ, ਆਉਂਦਿਆਂ ਨੂੰ ਬਾਪੂ ਨੇ ਤੀੜੀਆਂ ਪਾਈਆਂ ਹੋਣੀਆਂ ਅਤੇ ਦੇਖ ਕੇ ਡਰ ਲੱਗਣਾ, ਕਿਉਂਕਿ ਇਹੋ ਹੀ ਨੇਚਰ ਹੈ ਸਾਡੇ ਬਾਪੂ ਦਾ। ਅਤੇ ਪਰ ਕੀ ਕਰੀਏ, ਟਾਈਮ ਹੀ ਨਹੀਂ ਲੱਗਦਾ। ਅਤੇ ਵੈਸੇ ਵੀ ਤਿਉਹਾਰਾਂ ਦੇ ਦਿਨ ਚੱਲਦੇ ਆ ਅਤੇ ਸ਼ਾਮ ਨੂੰ ਰੌਣਕ ਜਿਹੜੀ ਵਧੀਆ ਲੱਗਦੀ। ਤੁਸੀਂ ਦੇਖ ਲਓ ਵੀ ਤੁਸੀਂ ਕਹਿਣਾ ਮਤਲਬ ਕਿ ਸ਼ਾਇਦ ਮੈਂ ਝੂਠ ਬੋਲਦੀ ਹਾਂ, ਮੈਂ ਅੱਜ ਤੱਕ ਇੱਕ ਵਾਰੀ ਮੈਂ ਦੁਸਹਿਰਾ ਦੇਖਿਆ, ਸਿਰਫ ਇੱਕ ਵਾਰੀ ਜ਼ਿੰਦਗੀ 'ਚ ਮੈਂ ਦੁਸਹਿਰਾ ਦੇਖਿਆ ਹੋਇਆ। ਮੈਂ ਜ਼ਿੰਦਗੀ 'ਚ ਕਦੀ ਦੁਸਹਿਰਾ ਹੀ ਨਹੀਂ ਦੇਖਿਆ। ਸੋ ਮਤਲਬ ਕਿ ਸ਼ਾਇਦ ਤੁਹਾਨੂੰ ਲੱਗਣਾ ਵੀ ਮੈਂ ਝੂਠ ਬੋਲਦੀ ਹਾਂ, ਪਰ ਮੈਂ ਜ਼ਿੰਦਗੀ 'ਚ ਕਦੀ ਵੀ ਦੁਸਹਿਰਾ ਨਹੀਂ ਦੇਖਿਆ, ਇੱਕ ਵਾਰੀ ਦੇਖਿਆ, ਉਹ ਵੀ ਉਦੋਂ ਮਨੀ ਛੋਟਾ ਜਿਹਾ ਸੀ, ਇਹ ਰੋਣ ਲੱਗ ਪਿਆ, ਫਿਰ ਮਨੀ ਦੇ ਡੈਡੀ ਨਾਲ ਮੈਂ ਘਰੇ ਆ ਗਈ ਸੀਗੀ। ਇਹ ਕਰਟਨਸ ਦੇਖਦੀ ਸੀ ਮੈਂ ਬਰਾਂਡੇ ਵਾਸਤੇ ਅਤੇ ਪਰ ਇਹਦੀ ਲੈਂਥ ਘੱਟ ਸੀ, ਫਿਰ ਮੈਂ ਭਾਜੀ ਨੂੰ ਕਹਿ ਦਿੱਤਾ, ਉਹ ਕਹਿੰਦੇ ਇੱਕ ਦੋ ਦਿਨ ਤੱਕ ਲੈ ਜਾਇਓ ਕਰਟਨਸ ਜਿੰਨੀ ਲੈ। ਇਹ ਸੱਤ ਫੁੱਟ ਸੀਗੇ, ਪਰ ਆਪਾਂ ਨੂੰ ਜ਼ਿਆਦਾ ਚਾਹੀਦੀ, ਆਪਾਂ ਨੂੰ ਨੌ ਫੁੱਟ ਲੈਂਥ ਚਾਹੀਦੀ ਹੈ, ਸੱਤ ਫੁੱਟ ਵਾਲੇ ਸੀਗੇ। ਅਤੇ ਭਾਜੀ ਕਹਿੰਦੇ ਸੀ ਇੱਕ ਦੋ ਦਿਨ ਤੱਕ ਜਿਹੜੇ ਤੁਸੀਂ ਉਹ ਲੈ ਜਾਇਓ ਕਰਟਨ। ਇਹ ਸੇਲ ਲੱਗੀ ਹੋਈ ਸੀ, ਦੋ ਦੋ ਸੌ ਦੇ ਕਰਟਨ ਸੀਗੇ ਇਹ ਵਾਲੇ, ਅਤੇ ਬਰਾਂਡੇ ਵਾਸਤੇ ਸਹੀ ਆ, ਫਿਰ ਤਿੰਨ ਚਾਰ ਸਾਲ ਬੰਦਾ ਯੂਜ਼ ਕਰਦਾ, ਬਾਅਦ ਵਿੱਚ ਚੇਂਜ ਕਰ ਦਿੰਦਾ। ਅਤੇ ਇਹ ਸੀਗੇ ਜੀ ਕੰਫਰਟ, ਬੜੇ ਸੋਹਣੇ ਸੋਹਣੇ ਕਲਰ ਸੀਗੇ ਕੰਫਰਟਸ ਦੇ ਵਿੱਚ ਅਤੇ ਇਹਨਾਂ ਦੀ ਪ੍ਰਾਈਸ ਸੀਗੀ ਜੀ ਸਾਢੇ ਅੱਠ ਸੌ ਰੁਪਏ ਇੱਕ ਕੰਫਰਟ ਦੀ। ਬਾਕੀ ਬਾਰਗੇਨਿੰਗ ਕਰਕੇ ਤੁਸੀਂ ਲਾ ਲਓ ਹਿਸਾਬ 'ਤੇ ਸਾਢੇ ਕੁ ਸੱਤ ਸੌ ਦਾ ਇੱਕ ਕੰਫਰਟ ਜਿਹੜਾ ਉਹ ਪੈ ਜਾਣਾ ਸੀ। ਬਹੁਤ ਸੋਹਣੇ ਕਲਰ ਸੀਗੇ ਕੰਫਰਟ ਦੇ ਵਿੱਚ। ਅਤੇ ਮੈਂ ਅੱਜ ਦੇਖ ਕੇ ਆਈ ਸੀ, ਭਾਜੀ ਨੂੰ ਦੱਸ ਕੇ ਆਈ ਸੀ ਸਾਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਅਤੇ ਭਾਜੀ ਕਹਿੰਦੇ ਸੀਗੇ ਦੋ ਤਿੰਨ ਦਿਨ ਤੱਕ ਮਿਲ ਜੂਗੀ। ਅਤੇ ਇਹ ਵਾਲੀਆਂ ਬੈੱਡ ਸ਼ੀਟਸ ਸੀਗੀਆਂ ਵੀ ਬਹੁਤ ਸੋਹਣੀਆਂ ਸੀਗੀਆਂ, ਬੜੀਆਂ ਵਧੀਆ ਬਣੀਆਂ ਹੋਈਆਂ ਸੀ, ਬਟ ਇਹਦੇ ਵਿੱਚ ਲਾਈਟ ਕਲਰ ਜ਼ਿਆਦਾ ਹੀ ਲਾਈਟ ਸੀ, ਮੈਨੂੰ ਇਹ ਨਹੀਂ ਸੀ ਪਸੰਦ। ਅਤੇ ਫਿਰ ਮੈਂ ਭਾਜੀ ਨੂੰ ਕਹਿ ਕੇ ਆਈ, ਮੈਂ ਕਿਹਾ ਭਾਜੀ ਕਦੋਂ ਤੱਕ ਇਹਦੇ ਨਾਲ ਦੀਆਂ ਆਊਗੀਆਂ? ਉਹ ਕਹਿੰਦੇ ਇੱਕ ਦੋ ਦਿਨ ਤੱਕ ਇਹਦੇ ਨਾਲ ਦੀਆਂ ਬਹੁਤ ਸਾਰੀਆਂ ਬੈੱਡ ਸ਼ੀਟਸ ਆ ਜਾਊਗੀਆਂ। ਤਾਂ ਫਿਰ ਆਪਾਂ ਇਹ ਡਬਲ ਦੋਨੇ ਸਾਈਡਾਂ ਤੋਂ ਯੂਜ਼ ਹੋ ਜਾਂਦੀ ਸੀ ਬੈੱਡ ਸ਼ੀਟ, ਬਹੁਤ ਸੋਹਣੀ ਬੈੱਡ ਸ਼ੀਟ ਬਣੀ ਹੋਈ ਸੀਗੀ। ਅਤੇ ਇੱਥੇ ਜੀ ਮੈਂ ਆਪਣੇ ਵਾਸਤੇ ਦੇਖਣ ਲੱਗ ਪਈ ਸੀ ਇੱਕ ਲਿਪ ਲਾਈਨਰ, ਅਤੇ ਮੈਨੂੰ ਸਭ ਮੈਨੂੰ ਪਤਾ ਉੱਥੇ ਸਫੋਕੇਸ਼ਨ ਜਿਹੀ ਹੋਣ ਲੱਗ ਪਈ ਉਹ ਬੈੱਡ ਸ਼ੀਟਸ ਵਾਲੀ ਦੁਕਾਨ 'ਤੇ, ਤਾਂ ਮੈਨੂੰ ਖਾਂਸੀ ਜਿਹੜੀ ਆਉਣ ਲੱਗ ਪਈ ਸੀਗੀ। ਅਤੇ ਇੱਥੇ ਮੈਂ ਲੈ ਲਏ ਜੀ ਉਹ ਲਿਪ ਲਾਈਨਰ। ਲਿਪ ਲਾਈਨਰ ਲੈ ਕੇ ਤਾਂ ਫਿਰ ਆਪਾਂ ਚੱਲਦੇ ਹਾਂ ਜੀ ਘਰ, ਅਤੇ ਘਰੇ ਜਾ ਕੇ ਵੀ ਦੇਖਣਾ ਕੁਛ ਬਣਾਉਂਦੇ ਹਾਂ। ਅਤੇ ਇਸ ਕਰਕੇ ਮੈਂ ਤਾਂ ਮਨੀ ਨੇ ਸੋਚਿਆ ਆਪਾਂ ਡੋਸਾ ਖਾ ਜਾਂਦੇ ਹਾਂ ਅਤੇ ਦਾਦੀ ਵਾਸਤੇ ਲੈ ਜਾਂਦੇ ਹਾਂ, ਕਿਉਂਕਿ ਬਾਬੇ ਵਾਸਤੇ ਕਰੇਲੇ ਬਣਾਏ ਸੀ ਦਾਦੀ ਨੇ ਸ਼ਾਮ ਨੂੰ। ਅਤੇ ਇਸ ਕਰਕੇ ਮੈਂ ਕਿਹਾ ਮਨੀ ਹਨੇਰਾ ਬਹੁਤ ਹੋ ਗਿਆ, ਨੌ ਵੱਜ ਗਏ ਸਾਨੂੰ ਘਰੇ ਆਉਂਦੇ ਆ। ਤਾਂ ਅੱਜ ਸਾਡੇ ਗਾਲਾਂ ਵਾਲਾ ਥਾਂ ਪੱਕਾ ਬਣਿਆ ਹੋਇਆ ਸੀ।
ਤੇ ਇੱਥੇ ਜੀ ਹਮੇਸ਼ਾ ਮੈਂ ਇੱਥੋਂ ਹੀ ਡੋਸਾ ਖਾਂਦੀ ਹਾਂ। ਇਹ ਸਰਦਾਰ ਵੀਰ ਜੀ ਆ ਦੋਨੇ, ਬਹੁਤ ਟੇਸਟੀ ਡੋਸਾ ਬਣਾਉਂਦੇ, ਤਾਂ ਆਪਾਂ ਇਹਨਾਂ ਕੋਲੋਂ ਹੀ ਖਾਈਦਾ, ਆਪਣੇ ਸਰਦਾਰ ਵੀਰ ਜੀ ਕੋਲੋਂ ਹੀ। ਤਾਂ ਵੈਸੇ ਵੀ ਨੇਚਰ ਦੇ ਵੀ ਅਤੇ ਵੈਸੇ ਵੀ ਬਹੁਤ ਨਾਈਸ ਨੇ ਦੋਨੇ ਭਰਾ। ਅਤੇ ਇਹ ਲੈ ਲਿਆ ਜੀ ਆਪਾਂ ਡੋਸਾ। ਅਤੇ ਮੇਰੀ ਜੀ ਥੋੜ੍ਹੀ ਸਟੋਮਕ ਪ੍ਰੋਬਲਮ ਕਰਕੇ ਮੈਨੂੰ ਇਹੀ ਫਾਸਟ ਫੂਡ ਸਹੀ ਪਚਦਾ, ਡੋਸਾ ਹੀ, ਸੋ ਮੈਂ ਕਿਹਾ ਮੈਂ ਡੋਸਾ ਹੀ ਖਾ ਕੇ ਜਾਊਂਗੀ। ਅਤੇ ਇੱਥੇ ਪਿੰਡ ਤੋਂ ਜੀ ਕਿੰਨਾ ਟਾਈਮ ਰਹਿ ਗਿਆ ਸੀ, ਸ਼ਹਿਰ ਤੋਂ ਕਿੰਨਾ ਅਸੀਂ ਬਾਹਰ-ਬਾਹਰ ਆ ਗਏ ਸੀ ਪਿੰਡ ਨੂੰ ਜਾਣ ਨੂੰ, ਅਤੇ ਮੂਹਰੇ ਆ ਗੁੱਜਰਾਂ ਦੀ ਟਰਾਲੀ ਜਿਹੜੀ ਇਹ ਸੜਕ ਦੇ ਗੱਭੇ ਫਸੀ ਹੋਈ ਸੀ, ਅਤੇ ਅਸੀਂ ਸਾਈਡਾਂ ਥਾਣੀ ਵੀ ਨਹੀਂ ਨਿਕਲ ਸਕਦੇ ਸੀ, ਕਿਉਂਕਿ ਦੋਨਾਂ ਸਾਈਡ ਤਾਂ 'ਤੇ ਬਾਬਿਆਂ ਦੀਆਂ ਪੈਲੀਆਂ ਵਾ, ਮਤਲਬ ਕਿ ਬਾਬਾ ਵਡਭਾਗ ਸਿੰਘ ਜੀ ਦੀਆਂ ਜਿਹੜੀਆਂ ਪੈਲੀਆਂ, ਛੇਵੀਂ ਪਾਤਸ਼ਾਹੀ ਜੀ ਦੀਆਂ ਸ਼ਾਇਦ ਕਿ ਬਾਬਾ ਵਡਭਾਗ ਸਿੰਘ ਜੀ ਦੀਆਂ ਉਹ ਪੈਲੀਆਂ ਵਾ ਦੋਨੇ ਪਾਸੇ, ਅਤੇ ਉਹਨਾਂ ਨੇ ਨਾ ਕਿੱਡਾ ਡੂੰਘਾ ਟੋਆ ਪੱਟਿਆ ਹੋਇਆ ਵਾ ਰੋਡ ਤੋਂ ਪੈਲੀ ਵੱਲ ਨੂੰ, ਤਾਂ ਜੋ ਇੱਧਰ ਦੀ ਕੋਈ ਵਾਹੀਕਲ ਜਾਂ ਕੁਛ ਹੋਰ ਜਾਂ ਇੱਦਾਂ ਕੁਛ ਵੀ ਨਾ ਜਾਵੇ। ਅਤੇ ਇੱਥੋਂ ਜੀ ਮੁੜ ਗਏ ਅਸੀਂ ਵਾਪਿਸ, ਅਤੇ ਕਿੰਨਾ ਰਸਤਾ ਸਾਨੂੰ ਫਿਰ ਦੁਬਾਰਾ ਵਾਪਿਸ ਮੁੜਨਾ ਪਿਆ। ਮੈਂ ਕਿਹਾ ਮਨੀ ਅੱਜ ਤਾਂ ਤੂੰ ਗਾਲਾਂ ਪਈਆਂ ਹੀ ਲੈ, ਮੈਂ ਕਿਹਾ ਅੱਜ ਤਾਂ ਤੂੰ ਸਮਝ ਲਾ ਭਈ ਨਾ ਚਾਹੁੰਦੇ ਹੋਏ ਵੀ ਲੇਟ ਹੋ ਗਏ। ਤਾਂ ਇਹ ਦੇਖੋ ਰਸਤਾ ਜਿਹੜਾ ਸੁੰਨਮਸਾਨ ਆ ਸਾਡੇ ਪਿੰਡ ਦਾ, ਕਿਉਂਕਿ ਰਾਤ ਨੂੰ ਸਾਡੇ ਇਹ ਬਹੁਤ ਡਰ ਆ ਕਿ ਸਾਡਾ ਪਿੰਡ ਦਾ ਰਸਤਾ ਜਿਹੜਾ ਉਹ ਬਹੁਤ ਸੁੰਨਮਸਾਨ ਆ। ਤਾਂ ਕਰਕੇ ਮਨਵੀਰ ਦਾ ਬਾਬਾ ਵੀ ਕਹਿੰਦਾ ਹੁੰਦਾ ਵੀ ਹਨੇਰਾ ਜਿਹੜਾ ਉਹ ਨਾ ਕਰਿਆ ਕਰੋ। ਅਤੇ ਇੱਥੇ ਵੈਸੇ ਤਾਂ ਉਹਦਾ ਝੋਨੇ ਵੱਢ ਹੁੰਦੇ ਆ, ਟਰੈਕਟਰ ਟਰਾਲੀਆਂ ਜਿਹੜੇ ਕੋਈ ਨਾ ਕੋਈ ਆਉਂਦੇ ਹੀ ਰਹਿੰਦੇ ਆ, ਪਰ ਫਿਰ ਵੀ ਥੋੜ੍ਹਾ ਰਿਸਕ ਜਿਹਾ ਜਿਹੜਾ ਉਹ ਹੋ ਹੀ ਜਾਂਦਾ, ਕਿਉਂਕਿ ਰਸਤੇ ਬਹੁਤ ਸੁੰਨਮਸਾਨ ਆ। ਅਤੇ ਲਓ ਜੀ ਇਹ ਆ ਗਿਆ ਜੀ ਆਪਣਾ ਪਿੰਡ। ਖਾਲੀ ਰੋਡ ਹੋਣ ਕਰਕੇ ਮਨੀ ਨੇ ਤੇਜ਼ ਚਲਾਈ ਗੱਡੀ ਅਤੇ ਆਪਾਂ ਟਾਈਮ ਨਾਲ ਆ ਗਏ ਘਰੇ। ਟਾਈਮ ਨਾਲ ਵੀ ਕਿੱਥੇ, ਨੌ ਵੱਜ ਗਏ ਸੀ। ਅਤੇ ਇਹ ਟਾਈਮ ਇੱਦਾਂ ਦਾ ਹੁਣ ਸਾਡੇ ਘਰ ਜਾਂਦਾ ਵੀ ਅਸੀਂ ਨਜ਼ਰ ਨਹੀਂ ਮਿਲਾ ਸਕਦੇ ਮਨੀ ਦੇ ਬਾਬੇ ਨਾਲ, ਕਿਉਂਕਿ ਉਹ ਬਾਬੇ ਨੇ ਤਿਊੜੀਆਂ ਪਾ ਕੇ ਇੱਦਾਂ ਦੇਖਣਾ ਸਾਡੇ ਵੱਲ ਵੀ ਸਾਨੂੰ ਹੋਰ ਹੀ ਤਰ੍ਹਾਂ ਹੋ ਜਾਂਦਾ। ਇਸ ਕਰਕੇ ਅਸੀਂ ਨਾ, ਉਹ ਕਹਿੰਦੇ ਹੁੰਦੇ ਨਾ, ਉਹ ਬਾਪੂ ਦੇ ਆਹਮਣੇ ਸਾਹਮਣੇ ਨਹੀਂ ਅਸੀਂ ਹੋਈਦਾ। ਅਸੀਂ ਚੁੱਪ ਕਰਕੇ ਆਪਣਾ ਸਮਾਨ ਕੱਢ ਕੇ ਜਿਹੜਾ ਘਰ ਲਈ ਲਿਆਇਆ ਉਹ ਰੱਖ ਕੇ ਮੈਂ ਤਾਂ ਆਪਣੇ ਕਮਰੇ 'ਚ ਚਲ ਜਾਂਦੀ ਹੁੰਦੀ ਆ, ਮਨਵੀਰ ਕੁਛ ਆਪਣਾ ਕੰਮ ਕਰਨ ਲੱਗ ਪੈਂਦਾ ਹੁੰਦਾ। ਅਸੀਂ ਕੋਈ ਗੱਲ ਹੀ ਨਹੀਂ ਕਰੀਦੀ ਤਾਂ ਜੋ ਸਾਨੂੰ ਕੋਈ ਜਵਾਬ ਜਿਹੜਾ ਉਹ ਦੇਣਾ ਹੀ ਨਾ ਪਵੇ, ਕਿਉਂਕਿ ਕੋਈ ਮਜਬੂਰੀ ਨਾਲ ਨਹੀਂ, ਮਤਲਬ ਕਿ ਅਸੀਂ ਜਾਣ ਬੁੱਝ ਕੇ ਨਹੀਂ ਲੇਟ ਹੋਏ। ਉਹ ਗੁੱਜਰਾਂ ਦੀ ਜਿਹੜੀ ਟਰਾਲੀ ਸੀ ਉਹਦਾ ਕਰਕੇ ਲੇਟ ਜਿਹੜਾ ਅਸੀਂ ਹੋ ਗਏ ਉੱਥੇ। ਅਤੇ ਇਹ ਮਨਵੀਰ ਨੇ ਬੂਹਾ ਖੋਲ੍ਹਿਆ। ਸਭ ਤੋਂ ਪਹਿਲਾਂ ਮਨਵੀਰ ਆਪਣੇ ਬਾਬੇ ਵੱਲ ਹੀ ਦੇਖਣ ਡਿਆ ਵੀ ਬਾਬਾ ਕਿੱਥੇ, ਅਤੇ ਮਨੀ ਦਾ ਬਾਬਾ ਸਾਹਮਣੇ ਬੈਠਾ ਹੋਇਆ ਸੀਗੇ ਸਾਹਮਣੇ ਵਾਲੇ ਕਮਰੇ 'ਚ। ਅਤੇ ਉਹ ਦੇਖੋ ਸਾਹਮਣੇ ਥੋੜ੍ਹੇ ਜਿਹੇ ਦਿਖਦੇ ਆ, ਮੈਂ ਪੂਰੀ ਵੀਡੀਓ ਨਹੀਂ ਬਣਾਈ, ਉਹ ਦੇਖੋ ਸਾਹਮਣੇ। ਅਤੇ ਮਨੀ ਦਾ ਬਾਬਾ ਸਾਨੂੰ ਹੀ ਉਡੀਕਣ ਡਿਆ ਸੀਗਾ। ਅਤੇ ਹੁਣ ਆਪਾਂ ਬਾਪੂ ਨਾਲ ਤਾਂ ਕੋਈ ਨਜ਼ਰਾਂ ਨਹੀਂ ਮਿਲਾਉਣੀਆਂ, ਅੰਦਰ ਚੱਲ ਜਾਣਾ। ਅਤੇ ਚਲੋ ਜੀ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. Please ਸਾਡੇ ਘਰੇਲੂ ਵਲੌਗ ਹੁੰਦੇ ਆ, ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਵਲੌਗ ਪਸੰਦ ਆ, ਮਾਂ ਪੁੱਤ ਦੇ ਮਾਂ ਪੁੱਤ ਦੇ ਸਾਡੇ ਵਲੌਗ ਹੁੰਦੇ ਆ, ਦਾਦਾ ਦਾਦੀ ਵੀ ਅਸੀਂ ਵਲੌਗ ਵਿੱਚ ਇਕੱਠੇ ਹੀ ਲੈਂਦੇ ਆ। ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।